ਗੁੱਸਾ ਉਹਦਾ।
ਦੱਸ, ਕਿਉਂ ਫੜਿਆ ਸੀ ਮੈਨੂੰ? ਦੱਸ, ਸੋਚਿਆ ਤੂੰ ਮੇਰੇ ਬਾਰੇ ਇੱਕ ਵਾਰੀ ਵੀ? ਹੁਣ ਮੈਂ ਕਿਉਂ ਸੋਚਾਂ? ਇਹਨੂੰ ਥਾਣੇ ਲੈ ਕੇ ਚੱਲੋ।
ਕਾਕਾ।
ਬੇਬੇ ਤਾਂ ਪਈ ਐ, ਮੈਂ ਇਹਨਾਂ ਨੂੰ ਨਾ ਫਟਾਫਟ ਫੋਨ ਲਾ ਲੈਣੀ, ਜੇ ਸੁਣਨਗੇ ਗੱਲ ਮੇਰੀ ਤਾਂ।
ਹੈਲੋ।
ਹੈਲੋ।
ਹੈਲੋ, ਹਾਂ।
ਹਾਂਜੀ, ਕਿਵੇਂ ਹੋ?
ਠੀਕ ਹੈ ਮੈਂ। ਕਿਵੇਂ ਲਾਇਆ ਫੋਨ?
ਉਹ ਜਵਾਕਾਂ ਦੀ ਫੀਸ ਫੂਸ ਆਈ ਪਈ ਸੀਗੀ ਤੇ ਨਾਲੇ ਘਰੇ ਨਾ ਇੰਨਾ ਕਲੇਸ਼ ਪਿਆ ਖੜਾ ਹੈਗਾ, ਤੁਸੀਂ ਆ ਜਾਓ ਨਾ।
ਤੇ ਮੈਂ ਫੀਸ ਮੈਂ ਭਰਨੀ ਹੈ? ਤੂੰ ਜਾ ਕੇ ਉੱਥੇ ਭਰ ਕੇ ਆ, ਬੀਬੀ ਨੂੰ ਲੈ ਜਾ ਨਾਲ।
ਦੇਖੀ, ਇੱਥੇ ਵਧੀਆ ਟਿਕ ਟਕਾ ਆਇਆ ਹੁਣ, ਸਾਰਾ ਕੁਝ ਠੀਕ ਹੈਗਾ। ਤੂੰ ਹੁਣ ਤਾਂ ਤੁਸੀਂ ਆ ਜਾਓ, ਮਹੀਨਾ ਹੋ ਗਿਆ ਤੁਹਾਨੂੰ ਗਿਆ ਨੂੰ।
ਉਹ ਮੇਰੀ ਗੱਲ ਸੁਣ, ਇੱਥੇ ਟਿਕਟ ਕਾ ਕਾਹਦਾ ਟਿਕਟ ਕਾ? ਤੈਨੂੰ ਤਾਂ ਬਸ ਐ ਰਹਿੰਦਾ ਚੁੱਪ ਕਰ, ਮੈਂ ਘਰੇ ਆ ਜਾ। ਮੈਂ ਆਪਦੇ 100 ਕੰਮ 'ਚ ਫਿਰਦਾਗਾ, ਮੈਂ ਇੱਥੇ ਕਪਾਲ ਮੋਚਨ ਆਇਆ ਹੋਇਆ ਮੇਲੇ ਤੇ।
ਗੋਪਾਲ ਮੋਚਨ ਤਾਂ ਆਏ ਹੋਏ ਹੋ, ਹੁਣ ਤਾਂ ਗੋਪਾਲ ਮੋਚਨ ਦਾ ਮੇਲਾ ਵੀ ਲੰਘ ਗਿਆ, ਹੁਣ ਤਾਂ ਆ ਜਾਓ ਘਰੇ।
ਤੇ ਆ ਜਾਊਂਗਾ, ਆ ਜਾਊਂਗਾ। ਐ ਗੁਰਦੁਆਰੇ ਮੰਦਰ ਮਸੀਤਾਂ ਵਾਲੇ ਘਰੋਂ ਨਹੀਂ ਕੱਢਦੇ ਹੁੰਦੇ ਦਰ ਤੇ ਆਏ ਨੂੰ, ਜਿਵੇਂ ਤੁਸੀਂ ਉਹ ਕਰਦੇ। ਤੂੰ ਦੱਸ ਯਾਰ, ਮੈਥੋਂ ਗਾਹ ਗਾਉਣ ਆ ਗਿਆ ਇੱਥੇ ਬੁਲਾ ਕੇ? ਕਰਨਾ ਕੀ ਹੈ ਤੂੰ ਮੈਨੂੰ ਬੁਲਾ ਕੇ?
ਮੇਰੀ ਗੱਲ ਸੁਣੋ, ਬੇਬੇ ਨਾ ਮਾੜੀ ਮਾੜੀ ਗੱਲ ਤੇ ਇੰਨਾ ਕਲੇਸ਼ ਕਰਦੀ ਆ ਮੇਰੇ ਨਾਲ।
ਤੇ ਬੇਬੇ ਕਲੇਸ਼ ਕਰਦੀ ਹੈ ਤਾਂ ਤੂੰ ਉਹਨੂੰ ਸਮਝਾ ਦਿਆ ਕਰ, ਬੁੜੀਆਂ ਕਰਦੀਆਂ ਹੀ ਹੁੰਦੀਆਂ ਗੀਆਂ। ਨਾਲੇ ਮੇਰੀ ਗੱਲ ਸੁਣ।
ਹਾਂ।
ਕੋਈ ਗੱਲਬਾਤ ਤਾਂ ਨਹੀਂ ਹੋਈ?
ਨਹੀਂ ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ।
ਉਧਰੋਂ ਕੋਈ ਮਨਿੰਦਰ ਕਿਆ ਕਰਨੀ, ਕੋਈ ਉਹ ਤਾਂ ਨਹੀਂ ਆਇਆ ਹੋਇਆ ਇੱਧਰ?
ਨਹੀਂ ਨਹੀਂ ਨਹੀਂ, ਕੋਈ ਗੱਲਬਾਤ ਨਹੀਂ। ਮਨਿੰਦਰ ਕਿਵੇਂ ਨਹੀਂ, ਉਹ ਤਾਂ ਕੋਈ
ਮਨਿੰਦਰ ਵੀ ਨਹੀਂ ਆਈ?
ਨਹੀਂ ਨਹੀਂ ਜੀ, ਉਹਨੇ ਕੀ ਲੈਣ ਆਉਣਾ ਸੀਗਾ, ਉਹ ਨਹੀਂ ਆਈ ਜੀ।
ਯਾਨੀ ਕਿ ਗੱਲ ਟਿਕਟ ਕਾ ਹੋ ਗਈ ਸਾਰੀ?
ਹਾਂਜੀ ਹਾਂਜੀ, ਤੁਸੀਂ ਆ ਜਾਓ ਘਰੇ, ਤਾਂ ਹੀ ਕਹਿੰਦੀ ਸੀ ਤੁਹਾਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਣਾ ਮੈਂ, ਟੈਨਸ਼ਨ ਨਾ ਲੈ ਕਿਸੇ।
ਕਦੋਂ?
ਠੀਕ ਹੈ ਫਿਰ, ਇੱਥੇ ਨਾ ਬਹੁਤ ਰੌਲਾ ਰੱਪਾ ਗਾ। ਕੋਈ ਨਹੀਂ, ਮੈਂ ਐਂ ਕਰਦਾ, ਕੱਲ ਨੂੰ ਆਉਣਾ ਘਰੇ, ਠੀਕ ਹੈ?
ਅੱਛਾ, ਕੱਲ ਨੂੰ ਆਉਂਗੇ? ਠੀਕ ਹੈ ਜੀ।
ਕੱਲ ਨੂੰ ਆ ਜਾਊਂਗਾ ਬਸ, ਠੀਕ ਹੈ।
ਆ ਜਾਓ ਪੱਕਾ।
ਹਾਂ ਹਾਂ, ਨਹੀਂ ਮੈਂ ਆ ਜਾਊਂਗਾ, ਆ ਜਾਊਂਗਾ, ਤੂੰ ਬੇਫਿਕਰ ਹੈ, ਕਿਸੇ ਗੱਲ ਦੀ ਟੈਨਸ਼ਨ ਨਾ ਲੈ, ਆ ਜਾਊਂਗਾ ਮੈਂ।
ਠੀਕ।
ਠੀਕ ਹੈ ਨਾ?
ਚੰਗਾ ਜੀ।
ਹਾਂ, ਨਾਲੇ ਫੀਸ ਫੂਸ ਦਾ ਜਿਹੜਾ ਹੈ, ਕੋਈ ਗੱਲ ਨਹੀਂ, ਮੈਂ ਕਰ ਦੂੰਗਾ। ਮੈਂ ਉਧਰ ਆੜਤੀ ਨੂੰ ਫੋਨ ਕਰ ਦਿੰਦਾ, ਚਲ ਮੈਂ ਆਪ ਹੀ ਭਰ ਦੂੰ ਫਿਰ, ਜਦੋਂ ਕੱਲ ਨੂੰ ਆ ਗਿਆ, ਜਦੋਂ ਗੱਲਬਾਤ ਹੀ ਨਹੀਂ ਹੋਈ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ।
ਤੇ ਗੱਲਬਾਤ ਐ ਮੇਰੇ ਹੁਣ ਤਾਂ ਕੀ ਗੱਲਬਾਤ ਹੋ ਜੂਗੀ। ਨਾਲੇ ਮੇਰੀ ਗੱਲ ਸੁਣ, ਐਵੇਂ ਜੁੱਕੀ ਨਾ ਜਾਇਆ ਕਰ ਕੱਲੀ ਬੈਠੀ ਇੱਥੇ ਤੂੰ। ਤੈਨੂੰ ਮੈਂ ਦੱਸਤੀ ਗੱਲ, ਠੀਕ ਹੈ ਨਾ?
ਕੀ ਕਰਾਂ ਹੁਣ? ਜੁੱਕਾਂ ਨਾ ਤਾਂ ਹੋਰ ਕੀ ਕਰਾਂ? ਮਹੀਨਾ ਹੋ ਗਿਆ ਤੁਹਾਨੂੰ ਗਿਆ ਨੂੰ, ਹੁਣ ਜੁੱਕਾਂਗੀ ਹੁਣ ਜਦੋਂ ਘਰੇ ਨਹੀਂ ਵੜਦੇ ਤੁਸੀਂ।
ਅੱਛਾ, ਮੈਂ ਘਰੇ ਨਹੀਂ ਵੜਦਾ? ਮੈਨੂੰ 100 ਕੰਮ ਹੁੰਦੇ ਆ, ਮੈਂ ਤੇਰੇ ਵਾਂਗੂ ਵਿਹਲਾ ਥੋੜੀ ਆ। ਤੂੰ ਤਾਂ ਵਿਹਲਾ ਹੀ ਵਿਹਲੀ ਬੈਠੀ ਅੰਨ ਪਾੜਦੀ ਆ ਤੂੰ ਤਾਂ ਘਰੇ। ਹਾਂ।
ਚੱਲ ਠੀਕ ਹੈ, ਚੰਗਾ।
ਹਾਂ, ਚੰਗਾ, ਨਾਲੇ ਹੋਰ ਚੰਗਾ।
ਦੇਖ ਲਾ, ਵਿਹਲੀ ਅਖੇ ਅੰਨ ਪਾੜਦੀ ਆ। ਮੇਰੇ ਤਾਂ ਘਰੇ ਕਦਰ ਹੀ ਹੈ ਨੀ ਗੀ। ਪਿਆਰ ਨਾਲ ਗੱਲ ਕਰ ਲਾਂ ਤਾਂ ਵੀ ਇਹਨੇ ਤਾਂ ਭੱਜ ਕੇ ਹੀ ਪੈਣਾ ਹੈਗਾ। ਚੱਲ ਇੱਕ ਵਾਰੀ ਘਰੇ ਆ ਜੇ, ਜੇ ਘਰੇ ਆ ਜੇ ਨਾ, ਸਾਰਾ ਮਸਲਾ ਹੱਲ ਹੋ ਜਾਊਗਾ। ਨਾਲ ਤਾਂ ਬੇਬੇ ਦਾ ਮੂੰਹ ਬੰਦ ਹੋ ਜਾਊਗਾ ਜੇ ਘਰੇ ਆ ਗਿਆ ਕੇਰਾਂ। ਨਾਲੇ ਜਿਵੇਂ ਮਨਿੰਦਰ ਨੇ ਕਿਹਾ, ਉਵੇਂ ਸਾਰਾ ਕੁਝ ਸਹੀ ਹੋ ਜਾਊਗਾ। ਚਲ, ਬੇਬੇ ਫੋਨ ਦੇਖ ਨਾ ਲਵੇ, ਹੁਣ ਤਾਂ ਖਹਿੜਾ ਹੀ ਨਹੀਂ ਛੱਡਣਾ ਗਾ।
ਬਾਈ ਜੀ, ਬੱਸ ਸਟੈਂਡ, ਬੱਸ ਸਟੈਂਡ। ਕਿੰਨੇ ਪੈਸੇ ਲਵੇਂਗੇ ਬਾਈ? ਹੈਂ? ਚੱਲ ਬਾਈ।
ਕਿੱਧਰ ਚੱਲਿਆ?
ਹਾਂ ਵੀ, ਕਿੱਧਰ ਚੱਲਿਆ? ਚੱਲ ਥਾਣੇ ਚੱਲੀਏ, ਬੜਾ ਟਾਈਮ ਹੋ ਗਿਆ ਤੈਨੂੰ ਭੱਜੇ ਫਿਰਦੇ ਨੂੰ।
ਜਨਾਬ, ਮੇਰਾ ਕੋਈ ਕਸੂਰ ਨਹੀਂ।
ਕਸੂਰ ਕਿਉਂ ਨਹੀਂ? ਤੁਸੀਂ ਤੇਰੇ ਨਾਲ ਵਾਲਾ ਕਿੱਥੇ ਆ?
ਪਤਾ ਨਹੀਂ ਮੈਨੂੰ ਤਾਂ।
ਸਾਰਾ ਪਤਾ ਹੋਊਗਾ ਇਹਨੂੰ, ਸਾਰਾ ਪਤਾ।
ਨਹੀਂ ਪਤਾ, ਮੈਨੂੰ ਪਤਾ ਹੀ ਨਹੀਂ।
ਭੈਣੇ, ਭੈਣੇ, ਜਦੋਂ ਮੈਂ ਤੈਨੂੰ ਕਹਿ ਰਹੀ ਸੀ ਵੀ ਮੇਰਾ ਭਰਾ ਬਣ ਜਾ, ਮੇਰਾ ਭਰਾ ਬਣ ਜਾ, ਉਦੋਂ।
ਜਨਾਬ, ਥੋੜੇ ਇਹਨੂੰ ਥੱਲੇ ਤਾਰੋ, ਮੈਂ ਵੀ ਹੱਥ ਹੌਲੀ ਕਰ ਲਾਂ।
ਬਾਈ, ਤੁਸੀਂ ਜਾਓ।
ਓ ਬਾਈ, ਓ ਨਿੱਕੇ ਬਾਈ, ਮੈਂ, ਓ ਬਾਈ।
ਬੰਨ੍ਹ ਇਹਨੂੰ ਕੀੜਿਆਂ ਵਾਲੇ ਭੌਣ ਥੱਲੇ।
ਕੱਢਣ ਦੇ ਕੀੜੇ ਤੇ, ਇਹਨੂੰ ਪਤਾ ਹੀ ਫੇਰ ਲੱਗ।
ਚੱਜ ਨਾਲ ਬੰਨ੍ਹ, ਇਹਨਾਂ ਨੇ ਮੈਨੂੰ ਆਈਂ ਬੰਨ੍ਹਿਆ ਸੀ ਬਾਈ।
ਨਹੀਂ, ਮੇਰਾ ਕੋਈ ਕਸੂਰ ਨਹੀਂ। ਭੈਣੇ, ਮੈਂ ਤੈਨੂੰ ਨਹੀਂ ਬੰਨ੍ਹਿਆ ਸੀਗਾ।
ਹਾਂ, ਹੋਰ ਕਿਹਨੇ ਬੰਨ੍ਹਿਆ ਸੀਗਾ?
ਸੀਗਾ।
ਹਾਂ, ਕੌਣ ਸੀਗਾ ਨਾਲ? ਉਹਦੇ ਕੌਣ ਰਹਿੰਦਾ ਸੀ? ਦੱਸ।
ਥਾਣੇਦਾਰ ਸਾਹਿਬ, ਇਹਨੂੰ ਪੁੱਛ ਕਿੱਥੇ ਦਾ ਸਾਥੀ, ਇਹਨੂੰ ਸਾਰਾ ਪਤਾ।
2 ਮਹੀਨੇ ਹੋ ਗਏ ਤੁਹਾਨੂੰ ਲੱਭੀ ਜਾਂਦਿਆਂ ਨੂੰ।
ਮੇਰੀ ਗੱਲ ਸੁਣੋ ਬਾਈ।
ਹੁਣ ਘਰ ਦਾ ਤੁਹਾਡੇ ਨਾਲ
ਬਾਈ, ਉਹਨੂੰ ਫੋਨ ਲਾ ਲਓ, ਉਹਨੂੰ ਫੋਨ ਲਾ ਕੇ ਸੱਦ ਲਓ।
ਕਿੱਥੇ ਤੇਰੇ ਨਾਲ ਵਾਲਾ?
ਪਤਾ ਨਹੀਂ ਮੈਨੂੰ।
ਪਤਾ ਕਿਉਂ ਨਹੀਂ ਤੈਨੂੰ? ਆ ਪਤਾ ਤੈਨੂੰ, ਦੱਸ।
ਜਨਾਬ, ਮੈਨੂੰ ਕੋਈ ਪਤਾ ਨਹੀਂ, ਮੇਰਾ ਕੋਈ ਕਸੂਰ ਨਹੀਂ।
ਕਿਉਂ ਕਸੂਰ ਕਿਉਂ ਨਹੀਂ?
ਨਾਲ ਰਲਿਆ ਉਹਦੇ।
ਕਸੂਰ ਕਿਉਂ ਨਹੀਂ? ਸਾਰਾ ਕਸੂਰ ਤੇਰਾ। ਮੈਂ ਤੈਨੂੰ ਕਿਹਾ ਸੀ ਨਾ।
ਮੈਨੂੰ ਵੀ ਛੱਡ ਕੇ ਭੱਜ ਗਿਆ, ਪਤਾ ਨਹੀਂ ਕਿੱਥੇ ਭੱਜ ਗਿਆ।
ਨਾ ਜਦੋਂ ਬਹਿ ਬਹਿ ਕੇ ਸ਼ਰਾਬਾਂ ਪੀਂਦਾ ਸੀ।
ਕੁੜੀ ਨੂੰ। ਦੱਸ।
ਥਾਣੇਦਾਰ ਸਾਹਿਬ, ਇਹਦੀ ਇੱਕ ਗੱਲ ਸੀ, ਸਾਰਾ ਕੁਝ ਬਹਿ ਬਹਿ ਖਾਂਦਾ ਸੀ, ਦਾਰੂ ਪੀਂਦਾ ਸੀ।
ਨਹੀਂ ਬਾਈ, ਉਹ ਹੁਣ ਤਾਂ ਭੱਜ ਗਿਆ, ਪਤਾ ਨਹੀਂ ਕਿੱਥੇ ਭੱਜ ਗਿਆ।
ਸਾਰਾ ਪਤਾ ਸਹੀ ਸੀ ਦੱਸ ਦਿੰਦਾ, ਤੇਰੇ ਨਾਲ ਬਹੁਤ ਭੈੜੀ ਹੋਊਗੀ।
ਬਰਾਬਰ ਦੀ ਸਜ਼ਾ ਮਿਲਣੀ ਹੈ ਤੈਨੂੰ ਵੀ।
ਹਾਂ।
ਮੇਰੀ ਗੱਲ ਸੁਣੋ, ਐਂ ਕਰੋ, ਉਹਦੀ ਬੇਬੇ ਨੂੰ ਜਾਂ ਉਹਦੇ ਘਰ ਵਾਲੀ ਨੂੰ ਫੋਨ ਲਾ ਕੇ ਉਹਨੂੰ ਕਹੋ।
ਤੈਨੂੰ ਪਤਾ ਸਾਰਾ ਕੁਝ।
ਦੇਖ, ਜੇ ਹੁਣ ਦੱਸ ਦੇਂਗਾ ਤੇ ਤੇਰਾ ਕੋਈ ਹੱਲ ਹੋ ਜਾਊਗਾ, ਜੇ ਨਾ ਦੱਸਿਆ ਨਾ ਤੇ ਤੈਨੂੰ ਜੇਲ੍ਹ 'ਚ ਤੜਨਾ।
ਤੂੰ 24
ਬਾਈ, ਮੈਨੂੰ ਮਾਂ ਦੀ ਸਹੁੰ ਲੱਗੇ, ਮੈਂ ਜਮਾਂ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਕਿ ਕਸੂਰ ਮੇਰਾ ਨਹੀਂ ਹੈ ਬਾਈ।
ਮਾਂ ਦੀ ਸਹੁੰ ਨਹੀਂ ਚੱਲਣੀ ਕਾਕਾ।
ਨਹੀਂ, ਹੁਣ ਰੋਣਾ, ਜਦੋਂ ਮੈਂ ਰੋਂਦੀ ਸੀਗੀ ਤੇਰੇ ਅੱਗੇ, ਮੈਂ ਹੱਥ ਜੋੜਦੀ ਸੀ, ਵੀਰ ਮੈਨੂੰ ਛੱਡ ਦੇ, ਛੱਡ ਦੇ, ਆਵਦੀ ਭੈਣ ਸਮਝ ਕੇ ਛੱਡ ਦੇ, ਉਦੋਂ, ਉਦੋਂ।
ਮੇਰੀ ਗੱਲ ਸੁਣ, ਤੁਸੀਂ ਮੇਰੀ ਭੈਣ ਬਾਰੇ ਇੱਕ ਵਾਰੀ ਵੀ ਸੋਚਿਆ ਸੀ ਕਿਵੇਂ ਬੰਨ੍ਹ ਕੇ ਰੱਖਿਆ ਸੀ ਉਹਨੂੰ?
ਸ਼ਰੀਫ ਜਨਾਨੀ।
ਥੋੜਾ ਥੋੜਾ ਹੌਲੀ।
ਸ਼ਰੀਫ ਕੁੜੀ ਤੇ ਅਤਿਆਚਾਰ ਕਰਦੇ ਸੀ। ਚੱਲ ਥਾਣੇ, ਤੈਨੂੰ ਮੈਂ ਦੱਸੂਗਾ।
ਬਾਈ, ਕੀੜੇ ਲੜ ਗਏ।
ਮੁੜ ਕੇ ਤੁਸੀਂ ਨਾਂ ਵੀ ਨਾ ਲਓਗੇ ਕਿਸੇ ਵੀ ਨਹੀਂ ਝਾਕਣ ਦਾ।
ਭੈਣੇ, ਆਹ ਫੜ ਲਿਆ, ਕਰ ਲਾ ਆਪਦੀ ਰੀਝ ਪੂਰੀ।
ਰੀਝ
ਕੱਢ ਲਾ ਗੁੱਸਾ ਉਹਦਾ।
ਦੱਸ, ਕਿਉਂ ਫੜਿਆ ਸੀ ਮੈਨੂੰ? ਦੱਸ, ਸੋਚਿਆ ਤੂੰ ਮੇਰੇ ਬਾਰੇ ਇੱਕ ਵਾਰੀ ਵੀ? ਹੁਣ ਮੈਂ ਕਿਉਂ ਸੋਚਾਂ? ਇਹਨੂੰ ਥਾਣੇ ਲੈ ਕੇ ਚੱਲੋ।
ਕਾਕਾ, ਨਹੀਂ ਹੱਲ ਹੁੰਦਾ ਹੁਣ।
ਥਾਣੇ ਲੈ ਕੇ ਚੱਲੋ।
ਹੁਣ ਨਹੀਂ, ਬਹੁਤ ਤੁਸੀਂ ਗੰਦ ਪਾਇਆ ਤੁਸੀਂ।
ਦੇਖ, ਡਰਾਮੇ ਤੇ ਕਰਦਾ।
ਇਹਨੂੰ ਉਠਾਓ, ਇਹਨੂੰ ਥਾਣੇ ਲੈ ਕੇ ਚੱਲੋ। ਇਹ ਚੱਜ ਨਾਲ ਪਟਾ ਫੇਰੋ ਇਹਦੇ, ਪਟਾ ਫੇਰੋ ਚੱਜ ਨਾਲ ਇਹਦੇ।
ਡਰਾਮੇ ਕਰਦਾਗਾ।
ਚੱਲ, ਹੁਣ ਤੁਸੀਂ ਝਾਕ ਕੇ ਵੀ ਵਿਖਾਇਓ।
ਸਤਿ ਸ੍ਰੀ ਅਕਾਲ ਬੇਬੇ, ਸਤਿ ਸ੍ਰੀ ਅਕਾਲ। ਕਿਵੇਂ ਆ? ਠੀਕ ਹੈ? ਉਹ ਤੈਨੂੰ ਮਾੜੀ ਮੋਟੀ ਸ਼ਰਮ ਹਯਾ ਹੈ ਕਿ ਨਹੀਂ? ਮੈਂ ਬਾਹਰੋਂ ਆਇਆ ਤੂੰ ਮੰਜੇ ਤੇ ਬੈਠੀ। ਚੱਲ ਕਰੀ ਉਹ ਪਾਣੀ ਲੈ ਕੇ ਆ। ਆ ਜਾ ਹੁਣ ਇੱਧਰ। ਬੇਬੇ, ਇਹਨੂੰ ਅਕਲ ਨਾ ਆਈ, ਸਾਰੀ ਉਮਰ ਲੰਘ ਗਈ। ਮਾਂ ਦੀ ਧੀ ਬਸ ਐਂ ਰਹੀ। ਇਹਨੂੰ ਜਿੰਨਾ ਮਰਜ਼ੀ ਸਮਝਾ ਲਓ, ਪਰ ਇਹਦਾ ਮੂੰਹ ਬਸ ਉਤਰੇ ਦਾ ਉਤਰਿਆ। ਜਿੰਨਾ ਮਰਜ਼ੀ ਕੋਈ ਚੰਗਾ ਲੀੜਾ ਕੱਪੜਾ ਲਿਆ ਦਿਓ, ਚੰਗਾ ਖਾਣਾ ਪੀਣਾ ਮਿਲ ਜਾਵੇ, ਬਸ ਇਹਦੇ ਮੂੰਹ ਤੇ 12 ਵੱਜੇ ਹੀ ਰਹਿੰਦੇ ਆ। ਮੈਨੂੰ ਤਾਂ ਕਦੇ ਕਦੇ ਐਂ ਸ਼ੱਕ ਹੁੰਦਾ ਵੀ ਪਤਾ ਨਹੀਂ ਕਿਤੇ ਨੈਸ਼ ਤਾਂ ਨਹੀਂ ਆਪਣੇ ਘਰੇ ਆ ਗਈ। ਉਹ ਇੰਨੇ ਟਾਈਮ ਬਾਅਦ ਮੈਂ ਬਾਹਰੋਂ ਆਇਆਂਗਾ, ਇੰਨਾ ਟਾਈਮ ਮੈਂ ਮੇਲੇ ਚ ਲਾਇਆ, ਘਰ-ਬਾਰ ਚ ਬੰਦਾ ਬਾਹਰੋਂ ਆਉਂਦਾ ਹੱਸ ਕੇ ਬੁਲਾਉਂਦਾ, ਊਂ ਹੀ ਬਸ ਮੂੰਹ ਦੇ ਉੱਤੇ 12 ਵਜੇ ਹੀ ਬੈਠੀ। ਉਹ ਪਾਣੀ ਦਾ ਗਲਾਸ ਲਿਆ ਦੇ ਮੈਨੂੰ ਇੱਕ, ਜਾਂ ਲੈ ਕੇ ਆ ਪਾਣੀ ਦਾ ਗਲਾਸ। ਲੈ, ਸੁਣਦੀ ਹੈ ਕਿਸੇ ਦੀ ਗੱਲ? ਬੇਬੇ ਕਮਾਲ ਕਰਦੀ ਆ, ਤੈਨੂੰ ਖੁਸ਼ੀ ਨਹੀਂ ਹੋਈ ਮੇਰੇ ਆਉਣ ਦੀ? ਤੂੰ ਕਹਿ ਇਹਨੂੰ ਹੈ। ਉਹ ਨਾਲੇ ਮੇਰੀ ਗੱਲ ਸੁਣ, ਜਿਹੜੀਆਂ ਗੱਲਾਂ ਤੋਂ ਤੁਸੀਂ ਡਰਦੀਆਂ ਸੀ ਉਹ ਗੱਲਾਂ ਤਾਂ ਹੋਈਆਂ ਹੀ ਨਹੀਂ ਹੈ। ਜਿਹੜੀ ਗੱਲ ਤੋਂ ਬੇਬੇ ਇਹ ਕੱਪਾਂ ਨੂੰ ਕਹਿੰਦੀ ਹੁੰਦੀ ਸੀ ਵੀ ਮਨਿੰਦਰ ਕੇ ਐਂ ਕਰ ਦੇਣਗੇ, ਉਹ ਕਰ ਦੇਣਗੇ, ਕੀ ਕਰਤਾ? ਕੁਝ ਨਹੀਂ ਕਰ ਸਕਦੇ। ਮਨਿੰਦਰ ਮੇਰਾ ਕੀ ਕਰ ਲੂਗੀ? ਮੈਨੂੰ ਤਾਂ ਇਹ ਸਮਝ ਨੀ ਲੱਗਦੀ। ਠੀਕ ਹੈ ਨਾ? ਹੁਣ ਨਹੀਂ
ਬਹੁਤ ਹੋ ਸਕਦੀ ਹੈ ਜੇ ਆਪਣੀ ਆਈ ਤੇ ਆ ਜਾ।
ਮਨਿੰਦਰ ਤੂੰ?
ਹਾਂ, ਮੈਂ ਇੱਥੇ। ਕੋਈ ਨਾ, ਦੱਸ ਦਿੰਨੀ ਆ, ਦੱਸ ਦਿੰਨੀ ਆ। ਇੰਨਾ ਕਾਹਲਾ ਕਾਹਤੋਂ ਆ? ਮਸਾਂ ਤਾਂ ਤੂੰ ਘਰੇ ਆਇਆ ਕਿੰਨੇ ਦਿਨਾਂ ਬਾਅਦ। ਕੋਈ ਗੱਲ ਨਹੀਂ। ਨਾਲੇ ਤੂੰ ਵੀ ਤਾਂ ਮੈਨੂੰ ਇਸ ਘਰ ਵਿੱਚ ਲਿਆਉਣ ਨੂੰ ਫਿਰਦਾ ਹੀ ਸੀ, ਤੇ ਹੁਣ ਮੈਂ ਆਪ ਆ ਗਈ। ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਤੇਰੇ ਬਿਨਾਂ ਕੁਛ ਕੀਤੇ ਹੋਏ ਮੈਂ ਇਸ ਘਰ ਵਿੱਚ ਆ ਗਈ। ਹੋਰ ਤੈਨੂੰ ਕੀ ਚਾਹੀਦਾ?
ਕੀ ਬਕਵਾਸ ਕਰੀ ਜਾਂਦੀ ਹੈ ਤੂੰ? ਤੂੰ ਮੇਰੇ ਘਰੇ ਕੀ ਲੈਣ ਆਈ ਆ? ਤੇਰਾ ਇੱਥੇ ਕੀ ਕੰਮ? ਦੱਸ ਮੈਨੂੰ।
ਮੇਰਾ ਵੀ ਘਰ ਹੈ।
ਤੇਰਾ ਘਰ? ਤੇਰਾ ਘਰ ਹੈ ਨਹੀਂ। ਇਹਨੂੰ ਕਹਿ ਦੋ ਬੇਬੇ ਵਗ ਜੂਗੀ। ਆਪਣੇ ਕੋਲ ਇਹਦੇ ਕੋਈ।
ਓਹ, ਕੋਈ ਗੱਲ ਨਹੀਂ, ਠੰਡਾ ਰਹਿ। ਤੱਤਾ ਨਹੀਂ ਲੱਗੀਦਾ ਹੁੰਦਾ, ਠੰਡਾ ਕਰਕੇ ਖਾਈਦਾ ਹੁੰਦਾ। ਨਾਲੇ ਮੇਰੀ ਗੱਲ ਸੁਣ, ਤੂੰ ਵੀ ਤਾਂ ਮੈਨੂੰ ਫੜਿਆ ਹੀ ਸੀ, ਚੱਕਿਆ ਸੀ ਰਾਹ 'ਚੋਂ ਤੇ ਕਿੰਨੇ ਦਿਨ ਉੱਥੇ ਖੇਤ ਰੱਖਿਆ ਸੀ ਬੰਨ੍ਹ ਕੇ। ਕੁਝ ਖਾਣ ਨੂੰ ਨਹੀਂ ਦਿੰਦਾ ਸੀ ਮੈਨੂੰ, ਭੁੱਖੀ ਰਹਿੰਦੀ ਸੀ ਉੱਥੇ ਮੈਂ। ਫਿਰ ਮੈਂ ਸੋਚਿਆ ਵੀ ਚੱਲ ਵੀ ਇੰਨੀਆਂ ਜਦੋਂ ਮੇਰੇ ਤੇ ਹੋ ਹੀ ਗਈਆਂ ਤੇ ਮੈਂ ਆਪ ਹੀ ਆ ਜਾਂਦੀ ਹਾਂ ਘਰੇ।
ਬੇਬੇ, ਬੇਬੇ, ਮੇਰੀ ਗੱਲ ਸੁਣ। ਇਹਦੀ ਗੱਲ ਤੇ, ਤੂੰ ਇੱਥੇ ਖੜੀ ਹੋ, ਮੇਰੀ ਗੱਲ ਸੁਣ। ਦੇਖ, ਮੈਂ ਤੈਨੂੰ ਗੱਲ ਦੱਸਦਾ, ਇਹਦੀ ਗੱਲ ਤੇ ਯਕੀਨ ਨਹੀਂ ਕਰਨਾ। ਇੱਕ ਨੰਬਰ ਦੀ ਝੂਠੀ ਹੈ, ਝੂਠੀ। ਇਹ ਮੱਕਾਰ ਹੈ, ਇਹ ਤਾਂ ਝੂਠੇ ਝੂਠੇ ਦੋਸ਼ ਲਾ ਕੇ ਬੰਦਿਆਂ ਨੂੰ ਫਸਾ ਦਿੰਦੀ ਹੈ, ਤੈਨੂੰ ਦੱਸਾਂ ਗੱਲ।
ਕੋਈ ਨਹੀਂ।
ਹਾਂ।
ਬੇਬੇ, ਸਹੀ ਗੱਲ ਆ, ਮੈਂ ਝੂਠੀ ਆ, ਮੈਂ ਝੂਠ ਮਾਰਦੀ ਆ ਸਾਰਾ ਕੁਝ। ਸੱਚ ਤਾਂ ਇਹੀ ਬੋਲਦੇ ਨੇ।
ਹਾਂ, ਬੋਲਦਾ, ਬੋਲਦਾ। ਬੇਬੇ, ਮੈਂ ਤੈਨੂੰ ਝੂਠ ਨਹੀਂ ਬੋਲਦਾ, ਮੈਂ ਤੇਰਾ ਪੁੱਤ ਆ ਨਾ।
ਹਾਂ ਬੇਬੇ, ਇਹ ਤੇਰਾ ਪੁੱਤ ਆ, ਮੈਂ ਵੀ ਮੰਨਦੀ ਆ ਵੀ ਤੇਰਾ ਪੁੱਤ ਆ ਇਹ, ਪਰ ਹਰਪ੍ਰੀਤ ਵੀ ਤਾਂ ਤੇਰਾ ਪੁੱਤ ਹੀ ਸੀ। ਤੂੰ ਉਹਨੂੰ ਵੀ ਤਾਂ ਓਨਾ ਹੀ ਪਿਆਰ ਕਰਦੀ ਆ ਜਿੰਨਾ ਕਿ ਆ ਕਿੱਕਰ ਸਿੰਘ ਨੂੰ ਕਰਦੀ ਆ।
ਇਹ ਗੱਲਾਂ ਕਿੱਥੋਂ ਆ ਗਈਆਂ? ਹਰਪ੍ਰੀਤ ਦਾ ਨਾਂ ਕਿਵੇਂ ਆ ਗਿਆ? ਤੂੰ ਹਰਪ੍ਰੀਤ ਦਾ ਨਾਂ ਕਿਵੇਂ ਲੈ ਸਕਦੀ ਹੈ?
ਬੇਬੇ, ਤੂੰ ਕਦੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਹਰਪ੍ਰੀਤ ਮਰਿਆ ਜਾਂ ਕਿਸੇ ਨੇ ਮਾਰਿਆ?
ਚੁੱਪ! ਮੈਂ ਤੈਨੂੰ ਕਹਿਤਾ, ਇੱਥੇ ਹੀ ਚੁੱਪ ਕਰ ਜਾ, ਇੱਥੇ ਹੀ ਆਪਦੀ ਜ਼ੁਬਾਨ ਬੰਦ ਕਰ ਲੈ ਮਨਿੰਦਰ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਫਿਰ ਮੇਰੇ ਤੋਂ ਬੁਰਾ ਵੀ ਕੋਈ ਨਹੀਂ ਹੋਣਾ। ਕਿਉਂ ਚੁੱਪ ਕਰਾਉਣਾ? ਬੋਲ ਲੈਣ ਦੇ ਮੈਨੂੰ।
ਕੀ ਬੋਲ ਲੈਣ ਦੇ? ਝੂਠੇ ਇਲਜ਼ਾਮ ਲਾਉਣ ਵਾਸਤੇ ਆਈ ਹੈ ਮੇਰੇ ਕੋਲੇ?
ਮੈਂ ਝੂਠੀ ਆ ਨਾ, ਫਿਰ ਮੈਨੂੰ ਝੂਠ ਬੋਲ ਲੈਣ ਦੇ। ਤੂੰ ਕਾਹਤੋਂ ਡਰਦਾ?
ਮੈਂ ਤੈਨੂੰ ਕਹਿ ਰਿਹਾ, ਮੇਰੇ ਘਰੋਂ ਬਾਹਰ ਨਿਕਲ ਜਾ, ਇੱਥੇ ਇਹਨੂੰ ਵਾੜਨ ਦੀ ਲੋੜ ਨਹੀਂ। ਕਿਹਨੇ ਸੱਦਿਆ ਸੀ ਇਹਨੂੰ ਇੱਥੇ ਬੇਬੇ? ਦੱਸ, ਤੂੰ ਸੱਦਿਆ ਸੀ? ਬੋਲਦੀ ਕਿਉਂ ਨਹੀਂ? ਤੂੰ ਸੱਦਿਆ ਸੀ? ਬੋਲ, ਦੱਸ।
ਕਿਸੇ ਨੇ ਨਹੀਂ ਸੱਦਿਆ, ਮੈਂ ਆਪਦੀ ਮਰਜ਼ੀ ਨਾਲ ਆਈ ਆ ਤੇ ਮੈਂ ਇੱਥੇ ਹੀ ਰਹੂੰਗੀ।
ਇੱਥੇ ਕਿਵੇਂ ਰਹੇਗੀ?
ਜਿੰਨਾ ਟਾਈਮ ਸੱਚ ਸਾਹਮਣੇ ਨਹੀਂ ਆਉਂਦਾ ਨਾ, ਮੈਂ ਇੱਥੇ ਹੀ ਰਹੂੰਗੀ।
ਸੱਚ? ਕਿਹੜੇ ਸੱਚ ਦੀ ਗੱਲ ਕਰੀ ਜਾਨੀ ਤੂੰ?
ਬੇਬੇ, ਤੈਨੂੰ ਪਤਾ ਹਰਪ੍ਰੀਤ ਕਿਵੇਂ ਮਰਿਆ ਸੀ? ਦੱਸ, ਦੱਸ ਕਿਵੇਂ ਮਰਿਆ ਸੀ ਹਰਪ੍ਰੀਤ?
ਹਾਂ ਪੁੱਤ, ਉਹਨੂੰ ਨਾ ਸਪਰੇਅ ਚੜ੍ਹ ਗਈ ਸੀਗੀ।
ਬੇਬੇ, ਸਪਰੇਅ ਚੜ੍ਹੀ ਸੀ ਜਾਂ ਚੜ੍ਹਾਈ ਗਈ ਸੀ? ਓ ਸੌਰੀ, ਮਤਲਬ ਪਿਆਈ ਗਈ ਸੀ। ਕਿੱਕਰ ਸਿੰਘ ਜੀ, ਹੁਣ ਮੈਂ ਦੱਸਾਂ ਕਿ ਤੁਸੀਂ ਆਪ ਦੱਸੋਗੇ?
ਕੀ ਦੱਸੇਂਗੀ ਤੂੰ? ਕੀ ਸਭ ਨੂੰ ਪਤਾ, ਸਾਰੇ ਪਿੰਡ ਨੂੰ ਪਤਾ ਵੀ ਹਰਪ੍ਰੀਤ ਨੂੰ ਸਪਰੇਅ ਚੜ੍ਹ ਗਈ ਸੀ। ਹੋਰ ਕੁਝ ਬੋਲਣ ਦੀ ਲੋੜ ਨਹੀਂ ਹੈ, ਬਸ ਤੂੰ ਵਗ ਜਾ ਸਾਡੇ ਘਰੋਂ, ਸਾਡੇ ਘਰ ਨਾ ਆਇਆ ਕਰ, ਤੈਨੂੰ ਮੈਂ ਦੱਸਤੀ ਗੱਲ, ਜਾ ਵਗ ਜਾ ਇੱਥੋਂ। ਹਾਂ ਬੇਬੇ, ਆਪਾਂ ਨਹੀਂ ਬੁਲਾਉਣਾ, ਆਪਾਂ ਨਹੀਂ ਗੱਲ ਕਰਨੀ ਇਹਦੇ ਨਾਲ।
ਕਹਿੰਦੇ ਹੁੰਦੇ ਨਾ, ਜਦੋਂ ਚੋਰੀ ਫੜੀ ਜਾਵੇ, ਫਿਰ ਬੰਦਾ ਐਂ ਕਰਦਾ ਜਿਵੇਂ ਤੁਸੀਂ ਕਰੀ ਜਾਂਦੇ ਹੋ। ਬੇਬੇ, ਹਜੇ ਵੀ ਪਤਾ ਕਰ ਲੈ ਸੱਚਾਈ ਦਾ।
ਨਹੀਂ ਪੁੱਤ, ਉਹਨੂੰ ਨਾ ਸਪਰੇਅ ਚੜ੍ਹੀ ਸੀਗੀ।
ਬੇਬੇ, ਤੂੰ ਨਾ ਬੋਲ, ਜਦੋਂ ਮੈਂ ਇਹਦੇ ਨਾਲ ਗੱਲ ਕਰਨ ਵਾਸਤੇ ਹੈਗਾ, ਤੁਸੀਂ ਨਹੀਂ ਬੋਲਣਾ। ਤੂੰ ਸਿੱਧਾ ਸਿੱਧਾ ਦੱਸ, ਤੂੰ ਕਰਨਾ ਕੀ ਚਾਹੁੰਦੀ ਹੈ ਤੇ ਇੱਥੇ ਕਰਨ ਕੀ ਆਈ?
ਤੈਨੂੰ ਸਜ਼ਾ ਦਿਵਾਉਣ ਆਈ ਆਂ ਤੇ ਉਹ ਸਜ਼ਾ ਮੈਂ ਦਵਾ ਕੇ ਰਹੂੰਗੀ।
ਓਏ, ਕਦੇ ਸੁਣਿਆ ਦੁਨੀਆ ਤੇ ਵੀ ਕਾਵਾਂ ਦੇ ਕਹਿਣ ਦੇ ਨਾਲ ਵੀ ਕਦੇ ਢੱਗੇ ਮਰੇ ਆ? ਮੈਨੂੰ ਮਾਰਨ ਵਾਲੇ ਬੀਬਾ ਆ ਕੱਤੇ ਦੀ ਬਿਮਾਰੀ 'ਚ ਲੱਦ ਗਏ। ਤੇਰੇ ਵਰਗੀਆਂ 2900 ਫਿਰਦੀਆਂ ਨੇ ਤੇ ਮੈਂ ਉਹਨੂੰ ਪੈਰ ਦੀ ਜੁੱਤੀ ਥੱਲੇ ਐਂ ਮਸਲ ਦੇਣਾ। ਜੇ ਹੁਣ ਤੱਕ ਮੈਂ ਕਿਸੇ ਦੇ ਹੱਥ 'ਚ ਨਹੀਂ ਆਇਆ ਨਾ, ਤੇ ਆਉਣਾ ਅੱਗੇ ਵੀ ਨਹੀਂ। ਲੱਗੀ ਗੱਲ ਸਮਝ? ਹਾਂ।
ਹੱਥ ਤਾਂ ਤੂੰ ਆ ਗਿਆ ਹੁਣ।
ਅੱਛਾ।
ਹਾਂ।
ਤਾਂ ਮਤਲਬ ਇਹ ਹੈ ਵੀ ਤੂੰ ਮੇਰੇ ਖਿਲਾਫ ਕੋਈ ਸਬੂਤ ਲਈ ਫਿਰਦੀ।
ਹਾਂ।
ਪਰ ਮੈਨੂੰ ਐਂ ਤਾਂ ਦੱਸ ਕਿ ਮੇਰੇ ਖਿਲਾਫ ਬੋਲੂ ਕੌਣ? ਕਿਸੇ ਦੀ ਹਿੰਮਤ ਹੈ ਜਿਹੜਾ ਕਿੱਕਰ ਸਿੰਘ ਦੇ ਖਿਲਾਫ ਬੋਲ ਸਕੇ?
ਲੈ ਫਿਰ ਆਪਾਂ ਬੁਲਾ ਹੀ ਲੈਂਦੇ ਆ। ਬਾਈ ਜੀ, ਮਾੜਾ ਜਿਹਾ ਆਇਓ। ਆ ਜਾਓ।
ਭੇਜਾ?
ਹਾਂ, ਭੇਜਾ, ਤੁਹਾਡਾ ਹੀ ਦੋਸਤ ਆ, ਇੰਨਾ ਹੈਰਾਨ ਹੋਣ ਦੀ ਤਾਂ ਲੋੜ ਹੀ ਨਹੀਂ।
ਓਏ ਤੂੰ ਮੇਰੇ ਖਿਲਾਫ ਬੋਲਣ ਆਇਆ? ਤੈਨੂੰ ਸ਼ਰਮ ਹਯਾ ਹੈ? ਇਕੱਠੇ ਖਾ ਕੇ ਤੂੰ ਯਾਰੀ ਦੇ ਨਾਲ ਗੱਦਾਰੀ ਕਰੀ ਜਾਂਦਾ ਤੂੰ, ਹੈਂ?
ਡਰਨਾ ਕਿੱਕਰ ਸਿੰਘ ਜੀ, ਡਰਨਾ। ਨਾਲੇ ਉਹਨੂੰ ਵਿਚਾਰੇ ਭੋਲੇ ਨੂੰ ਕਿਉਂ ਡਰਾਈ ਜਾਂਦਾ ਹੈ? ਉਹ ਤਾਂ ਸੱਚ ਹੀ ਦੱਸ ਰਿਹਾ, ਉਹਨੇ ਤਾਂ ਝੂਠ ਕੁਛ ਦੱਸਿਆ ਨਹੀਂ। ਤੇ ਨਾਲ ਤੂੰ ਤਾਂ ਸੱਚਾ ਨਾ, ਫਿਰ ਤੂੰ ਕਾਹਤੋਂ ਡਰ ਰਿਹਾ?
ਕੋਈ ਨਹੀਂ, ਇਹ ਤੁਸੀਂ ਰਲ ਕੇ ਸਾਰੇ ਜਣੇ ਮੈਨੂੰ ਫਸਾਉਣ ਦੀ ਗੱਲ ਕਰ ਰਹੇ ਹੋ। ਤੂੰ ਰਲੀ ਹੋਈ ਹੈ ਨਾ ਵਿੱਚ, ਤੂੰ ਰਲੀ ਹੋਈ ਹੈ ਨਾ ਇਹਨਾਂ ਦੇ ਵਿੱਚ, ਮੈਨੂੰ ਲੱਗ ਗਿਆ ਪਤਾ। ਬਸ ਬਸ, ਠੀਕ ਹੈ।
ਔਰਤਾਂ ਦੇ ਹੱਥ ਚੱਕਣ ਵਾਲਾ।
ਹਾਂ, ਮੈਂ ਦੇਖ ਲਿਆ, ਤੁਸੀਂ ਸਾਰੇ ਜਣੇ ਰਲੇ ਹੋਏ ਹੋ, ਤੁਸੀਂ ਸਾਰੇ ਜਣੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ। ਕੋਈ ਗੱਲ ਨਹੀਂ, ਮੈਨੂੰ ਵੀ ਕਿੱਕਰ ਸਿੰਘ ਕਹਿੰਦੇ ਆ, ਤੁਹਾਡੇ ਦੋਨਾਂ ਦੇ ਵਿੱਚੋਂ ਕੋਈ ਵਿੱਚ ਨਹੀਂ ਆ ਸਕਦਾ।
ਨਹੀਂ।
ਠੀਕ ਹੈ ਨਾ? ਮੈਂ ਮੈਨੂੰ ਹੈਂ?
ਮੇਰੀ ਗੱਲ ਤਾਂ ਸੁਣ।
ਕਰਾਂਗੇ ਤੈਨੂੰ ਅੰਦਰ।
ਹਾਂ, ਇਹ ਕੀ ਹੋ ਰਿਹਾ? ਇਹ ਕੀ ਗੱਲ ਹੈ ਮਨਿੰਦਰ? ਮਨਿੰਦਰ, ਮੇਰੀ ਸੁਣ ਲੈ ਗੱਲ। ਘਰ ਪੱਟੇ ਜਾਣਗੇ, ਘਰ ਪੱਟੇ ਜਾਣਗੇ, ਦੇਖ ਲੈ।
ਘਰ ਤਾਂ ਪੱਟਿਆ ਗਿਆ, ਮੇਰਾ ਵੀ ਘਰ ਪੱਟਿਆ ਸੀ ਤੇ ਤੈਨੂੰ ਵੀ ਪਤਾ ਕਿ ਮੇਰਾ ਘਰ ਕਿਹਨੇ ਪੱਟਿਆ ਸੀ। ਤੇ ਜਦੋਂ ਅੱਜ ਆਪਦਾ ਘਰ ਪੱਟਿਆ ਜਾ ਰਿਹਾ ਤੇ ਅੱਜ ਕਾਹਤੋਂ ਮਛਲੀ ਵਾਂਗੂ ਤੜਫਦਾ?
ਦੇਖ, ਦੇਖ, ਮੇਰੀ ਗੱਲ ਸੁਣ ਲੈ ਨਿੱਕੇ, ਰੋਕ ਦੇ ਇਹਨੂੰ ਆਪਦੀ ਭੈਣ ਨੂੰ, ਫੇਰ ਨਾ ਕਹੀਂ ਮੈਥੋਂ ਕੁਝ ਗਲਤ ਹੋ ਜਾਊਗਾ, ਰੋਕ ਲੈ ਇਹਨੂੰ।
ਕੁਛ ਮਰਜ਼ੀ ਕਰ ਲਈਂ ਥਾਣੇਦਾਰ ਸਾਹਿਬ, ਇਹਨੂੰ ਸਜ਼ਾ ਦਿਵਾਉਣੀ ਆ।
ਬਹੁਤ ਤੂੰ ਪੁੱਛ ਰਿਹਾ ਸੀਗਾ। ਚੱਲ।
ਤੂੰ ਕਰਾਤਾ ਨਾ ਕੰਮ।
ਮੇਰੇ ਪੁੱਤ ਨੂੰ ਨਾ।
ਮੇਰੀ ਗੱਲ ਸੁਣ, ਤੂੰ ਮੈਨੂੰ ਘਰੇ ਸੱਦ ਕੇ ਫੜਾਇਆ ਨਾ, ਤੂੰ ਦੇਖੀ ਜਾਈਂ, ਮੈਂ ਤਾਂ ਬਾਹਰ ਆ ਜਾਊਂਗਾ, ਪਰ ਮੈਂ ਤੈਨੂੰ ਛੱਡਦਾ ਨਹੀਂ। ਕੁੱਤੀਏ ਤੀਵੀਏ, ਤੂੰ ਮੈਨੂੰ ਫੜਾਇਆ ਨਾ। ਬੇਬੇ, ਮੈਂ ਤੈਨੂੰ, ਮੈਨੂੰ ਫਸਾ ਤਾਂ ਇਹਨਾਂ ਨੇ ਦੇ। ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਪੈਰੀਂ ਹੱਥ ਲਾ ਦਿੰਦੀ ਮੈਂ। ਮੈਂ ਪੁੱਤ ਬਾਈ ਕੇ ਸਮਝਾ।
ਤੂੰ ਬੇਬੇ ਪਰੇ ਹੋ ਜਾ।
ਮੇਰੀ ਮਾਂ ਨੂੰ ਹੱਥ ਨਾ ਲਾਈਂ, ਮੈਂ ਦੱਸਤੀ ਗੱਲ। ਚੱਲ ਬੇਬੇ।
ਮੈਂ ਪੈਰੀਂ ਹੱਥ ਲਾ ਦਿੰਦੀ ਹਾਂ।
ਬੇਬੇ, ਤੂੰ ਮਗਰ ਜਾ। ਚੱਲ ਪਿੱਛੇ।
ਇਹਨਾਂ ਦੋਨਾਂ ਨੂੰ ਲੈ ਕੇ ਚੱਲ।
ਚੱਲ ਚੱਲ, ਥਾਣੇ ਨਿਬੜਾਂਗੇ ਹੁਣ।
ਮੈਂ ਤੇਰੇ ਨਾਲ ਆ, ਮੈਂ ਕੁਝ ਗਲਤ ਨਹੀਂ ਹੋਣ ਦਿੰਦੀ। ਆ ਯਾਰ ਫਿਰ ਆਪਾਂ ਚੱਲੀਏ।
ਆ ਟਿੱਟੀਆ ਜਿਹਾ ਵੀ ਇਹਨਾਂ ਨਾਲ ਸੀ।
ਦੋਨਾਂ ਨੂੰ ਚੱਲ ਥਾਣੇ।
ਚੱਲ।
ਨੀ ਕੰਜਰੀਏ, ਨੀ ਤੂੰ ਉਹ ਕੀਤਾ ਸੀ। ਹਾਏ ਹਾਏ।
ਨੀ ਕੀ ਕਰਾਂ ਮੈਂ ਹੁਣ, ਮੇਰੇ ਜਵਾਕ ਨੂੰ ਪੁਲਿਸ ਵਾਲੇ ਫੜ ਕੇ ਲੈ ਗਏ। ਨੀ ਤੁਸੀਂ ਤਾਂ ਮਾਵਾਂ ਧੀਆਂ ਇਹੀ ਗੱਲ ਤੇ ਰਾਜੀ ਸੀਗੀਆਂ, ਉਹੀ ਗੱਲ ਤੁਸੀਂ ਮਾਵਾਂ ਧੀਆਂ ਨੇ ਕਰਤੀ। ਤੂੰ ਤਾਂ ਹੀ ਬਾਹਰ ਗਈ ਸੀਗੀ, ਕੋਈ ਗੱਲਾਂ ਬਾਤਾਂ ਉਹਨਾਂ ਨੂੰ ਦੱਸ ਕੇ ਆਈ ਆ, ਤਾਂ ਹੀ ਮਨਿੰਦਰ ਘਰੇ ਆ ਗਈ। ਤੇ ਮਨਿੰਦਰ ਦੀ ਹੱਸਦੀ ਨਹੀਂ ਸੀਗੀ ਆਪਣੇ ਘਰੇ ਆਉਣ ਦੀ। ਨੀ ਕੰਜਰ ਦਿਓ, ਤੁਸੀਂ ਮਾਵਾਂ ਧੀਆਂ ਨੇ ਜਿਹੜੀ ਮੱਤਦੀਆਂ ਸੀ ਉਹੀ ਕਰਤੀ। ਨੀ ਵਾਹਿਗੁਰੂ, ਨੀ ਮੈਂ ਕੀ ਕਰਾਂ, ਮੈਂ ਤਾਂ ਹੌਲ ਪਈ ਜਾਂਦੇ ਮੇਰੇ ਜਵਾਕ ਬਿਨਾਂ। ਨੀ ਜਾਓ ਉੱਜੜ ਗਏ, ਨੀ ਨਪੁੱਤਰ ਕੇ, ਤੇਰੀ ਮਾਂ ਨੂੰ ਫੋਨ ਲਾ ਦੇ, ਨੀ ਨਾਲੇ ਆਪਦੇ ਭਰਾਵਾਂ ਨੂੰ ਸੱਦ ਲਾ ਤੂੰ, ਨੀ ਉਹ ਮਗਰ ਵਗ ਜਾਣਗੇ। ਮੈਂ ਆਪਦਾ ਪੁੱਤ ਮਸਾਂ ਪਾਲਿਆ ਸੀ, ਨੀ ਜਾਂ ਉਹ ਦਈਆਂ ਨਾ ਘਿਓ ਨਾ, ਨੀ ਖਨੀ ਹੁਣ ਆਏ ਨਹੀਂ ਪਤਾ ਮੇਰੇ ਪੁੱਤ ਨੂੰ ਕੁੱਟਣ ਮਾਰਨ ਉਹ ਉੱਥੇ। ਮੈਂ ਤਾਂ ਕਿਤੇ ਹੱਥ ਨਹੀਂ ਸੀ ਲਾਇਆ, ਕਿਤੇ ਮੈਂ ਉਹਦਾ ਥੱਪੜ ਨਹੀਂ ਸੀ ਲਾਇਆ, ਜਿਹੜੀ ਤੂੰ ਹੁਣ ਮੇਰੇ ਪੁੱਤ ਨਾਲ ਕਰਾਵੇਂਗੀ। ਨੀ ਪਾਈ ਤੇਰੇ ਬਹਾਨੇ, ਨੀ ਮੈਂ ਕੀ ਕਰਾਂ, ਨੀ ਵਾਹਿਗੁਰੂ ਮਾਰਤੀ। ਨੀ ਲਾ ਲਾ ਫੋਨ ਉਹਨੂੰ, ਨੀ ਤੇਰੀ ਮਾਂ ਨੂੰ ਕੰਜਰੀ ਨੂੰ ਲਾ ਲਾ ਫੋਨ। ਆ ਫੋਨ ਤਾਂ ਲਾਏ ਗਏ ਪੁਲਿਸ ਵਾਲੇ, ਮੈਂ ਫੜਵਾਤਾ ਆਖਾ ਘਰੇ ਸੱਦ ਕੇ ਮੇਰਾ ਜਵਾਕ। ਵਾਹਿਗੁਰੂ, ਨੀ ਇਹ ਮਹੀਨੇ ਤੋਂ ਘਰੇ ਵੜਿਆ ਸੀਗਾ, ਨਾ ਉਹਨੇ ਪਾਣੀ ਨਾ ਉਹਨੇ ਚਾਹ, ਕੁਛ ਵੀ ਨਹੀਂ ਉਹਨੇ ਪੀਤਾ ਖਾਧਾ ਜਵਾਕ ਨੇ, ਭੁੱਖਣ ਭਾਣੇ ਨੂੰ ਲੈ ਗਏ ਮੇਰੇ ਪੁੱਤ ਨੂੰ। ਹਾਏ ਹਾਏ, ਨੀ ਤੇਰੀ ਮਾਂ ਨੂੰ ਲਾ ਫੋਨ, ਨਾਲ ਤੇਰੇ ਭਰਾਵਾਂ ਨੂੰ ਸੱਦ ਲਾ, ਨੀ ਉਹਨਾਂ ਨੂੰ ਸੱਦ ਲਾ, ਮਗਰ ਵਗ ਜਾਣਗੇ, ਕੌਣ ਇੱਥੇ ਜਾਣ ਵਾਲਾ? ਜਾਂ ਲਾ ਲਾ ਫੋਨ ਜੱਟ ਦੇ ਕੇ। ਹਾਏ ਹਾਏ, ਨੀ ਵਾਹਿਗੁਰੂ, ਨੀ ਮੇਰਾ ਤਾਂ ਦਿਲ ਨਿਕਲ ਜਾਂਦਾ ਮੇਰੇ ਜਵਾਕ ਬਿਨਾਂ। ਓਹੋ।
ਮੈਂ ਲਾਉਂਦੀ ਆ ਫੋਨ।
ਹਾਏ ਹਾਏ, ਓਹੋ, ਹਾਏ ਵੇ ਮੱਚ ਗਈ ਰੱਬਾ ਵੇ। ਓਹੋ, ਇੱਕ ਜਵਾਕ ਸੀ ਮੇਰਾ, ਉਸੇ ਨੂੰ ਲੈ ਗਏ। ਨੀ ਮੈਂ ਕੀ ਕਰਾਂ, ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ ਮੇਰੇ ਜਵਾਕ ਬਿਨਾਂ। ਹਾਏ ਨੀ ਮਾਵਾਂ ਧੀਆਂ ਇਹੀ ਚਾਹੁੰਦੀਆਂ ਸੀ, ਉਹੀ ਕਰਵਾਤੀ ਇਹਨਾਂ ਨੇ ਮਾਵਾਂ ਧੀਆਂ ਨੇ। ਕਿੱਦਾਂ ਦੀਆਂ ਕਹਿੰਦੀਆਂ ਸੀਗੀਆਂ ਇਹਨੂੰ ਅਸੀਂ ਪੁਲਿਸ 'ਚ ਫੜਾ ਦਿਆਂਗੇ, ਨੀ ਅਸੀਂ ਥਾਣੇ ਫੜਾ ਦਿਆਂਗਾ, ਨੀ ਇਹਨਾਂ ਤਾਂ ਦਿਲ ਰਾਜੀ ਕਰ ਲਿਆ ਆਪਦਾ। ਹਾਏ ਹਾਏ, ਮੈਂ ਕਿਵੇਂ ਰਾਤ ਕੱਟੂੰਗੀ? ਹਾਏ ਹਾਏ, ਨੀ ਮੇਰੇ ਪੁੱਤ ਨੂੰ ਕਿਤੇ ਕੁੱਟਣ ਨਾ। ਹਾਏ ਹਾਏ, ਨੀ ਉਹਨਾਂ ਤਾਂ ਪਟੇ ਵੀ ਭੈੜੇ ਹੁੰਦੇ ਆ ਡੁੱਬ ਜਾਣਿਆਂ ਦੇ। ਹਾਏ ਨੀ, ਨੀ ਮੇਰੇ ਪੁੱਤ ਨੂੰ ਕੁੱਟਣਗੇ। ਨੀ ਮਹੀਨੇ ਤੋਂ ਮੂੰਹ ਦੇਖਿਆ ਸੀ ਮੈਂ ਤਾਂ ਆਪਦੇ ਜਵਾਕ ਦਾ, ਨੀ ਉਹ ਭੰਨ ਤੇ। ਹਾਏ ਹਾਏ ਹਾਏ, ਨੀ ਤੇਰੀ ਮਾਂ ਨੂੰ ਲਾ ਲਾ ਫੋਨ ਬਹੇਲ ਨੂੰ।
ਬੇਬੇ, ਕਰਦੀ ਆ।
ਓਹੋ, ਨੀ ਆ ਪਿਆ ਫੋਨ, ਆ ਪਿਆ। ਤੇਰੇ ਭਰਾਵਾਂ ਕੰਜਰਾਂ ਨੂੰ ਵੀ ਲਾ ਲਾ, ਤੇ ਕੰਜਰੋ ਆ ਜਾਓ ਤੁਸੀਂ, ਆਖੋ ਆ ਜਾਓ। ਓਹੋ ਵਾਹਿਗੁਰੂ ਰੱਬਾ, ਹੁਣ ਇਹ ਕਿਵੇਂ ਨਿਬੜੂਗਾ ਇਹ ਝਗੜਾ? ਓਹੋ ਵਾਹਿਗੁਰੂ, ਉਹ ਜਾ ਵੱਡੀ ਦੀ ਧੀ ਕਿੱਥੋਂ ਆ ਗਈ ਸਾਡੇ ਘਰੇ? ਤੂੰ ਸੱਦੀ ਸੀ ਉਹਦੇ ਕੰਜਰ ਜੇ, ਨੀ ਤੂੰ ਸੱਦੀ ਸੀ ਉਹਦੇ ਘਰੇ, ਖਬਰਾਂ ਤੁਸੀਂ ਮੇਰੇ ਮਗਰੋਂ ਕੀ ਕੀ ਗੱਲਾਂ ਕਰੀਆਂ। ਹਾਏ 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 ਹਾਏ, ਵਾਹਿਗੁਰੂ ਰੱਬਾ, ਬਾਹਲੀ ਭੈੜੀ ਕਰੀ ਤੁਸੀਂ ਤਾਂ।
ਬੇਬੇ, ਪਾਣੀ ਪੀ ਲੈ।
ਓਹੋ ਨੀ, ਕੀ ਪਾਣੀ ਪੀ ਲਾਂ, ਮੇਰਾ ਪੁੱਤ ਨੇ ਕੁਛ ਵੀ ਨਹੀਂ ਖਾਧਾ। ਨੀ ਮੇਰਾ ਕਿੱਥੋਂ ਕੁਛ ਲੰਘਦਾ ਹੈਗਾ, ਜਦੋਂ ਮੇਰਾ ਜਵਾਕ ਭੁੱਖਣ ਭਾਣਾ ਘਰੋਂ ਵਗ ਗਿਆ, ਮਹੀਨੇ ਤੋਂ ਆਇਆ ਸੀ। ਵਾਹਿਗੁਰੂ, ਵਾਹਿਗੁਰੂ। ਨੀ ਤੂੰ ਉਹਨਾਂ ਨੂੰ ਕਹਿ ਕੇ ਆਈ ਹੋਵੇਂਗੀ ਜਦੋਂ ਉੱਜੜ ਜਾਣ ਕੇ ਬਾਹਰ ਗਈ ਸੀ ਤੂੰ।
ਨਹੀਂ ਬੇਬੇ, ਮੈਂ ਕਿਸੇ
ਹਾਏ ਹਾਏ। ਨੀ ਤਾਂਗੋ ਮਨਿੰਦਰ ਆਈ ਸੀ ਆਪਣੇ ਘਰੇ, ਤੂੰ ਕਹਿ ਕੇ ਆਈ ਹੋਵੇਂਗੀ ਵੀ ਮੈਂ ਸੱਦ ਲੂੰਗੀ। ਮੈਂ ਕਦੋਂ ਦੀ ਕਹੀ ਜਾਂਦੀ ਸੀ, ਮੈਂ ਕਿਹਾ ਮੁੰਡੇ ਨੂੰ ਫੋਨ ਲਾ ਦੇ, ਲਾ ਦੇ ਫੋਨ, ਮੈਂ ਕਿਹਾ ਮੈਂ ਉਹਦੇ ਨਾਲ ਗੱਲ ਕਰ ਲਾਂ। ਤੂੰ ਮੈਨੂੰ ਫੋਨ ਨਹੀਂ ਲਾ ਕੇ ਦਿੱਤਾ, ਤੂੰ ਮੈਨੂੰ ਫੋਨ ਨਹੀਂ ਲਾ ਕੇ ਦਿੱਤਾ ਗਾ ਉਹਦਾ। ਖਾਲੀ ਮੈਂ ਟਾਲਾ ਵਾਲਾ ਕਰਵਾ ਹੀ ਦਿੰਦੀ ਉਹਦਾ ਜਵਾਕ ਦਾ ਉਹਦੇ ਦਾ। ਜੇ ਮੈਨੂੰ ਐ ਪਤਾ ਹੁੰਦਾ, ਮੈਂ ਉਹਨੂੰ ਘਰੇ ਵੜਨ ਨਹੀਂ ਸੀ ਦਿੰਦੀ, ਮੈਂ ਉੱਧਰ ਹੀ ਟਾਲ ਦਿੰਦੀ ਵੀ ਪੁੱਤ ਜਿੱਥੇ ਮਹੀਨਾ ਹੋ ਗਿਆ, ਤੂੰ ਹੋਰ ਵਗ ਜਾ ਚਾਰ ਦਿਨ। ਵਾਹਿਗੁਰੂ, ਵਾਹਿਗੁਰੂ। ਨੀ ਮੈਂ ਮੇਰੇ ਜਵਾਕ ਨੇ ਕਦੇ ਥੱਪੜ ਨਹੀਂ ਸੀ ਲਾਇਆ।
ਛੁਡਵਾ ਲਿਆਉਣਗੇ, ਛੁਡਵਾ ਲਿਆਉਣਗੇ, ਮੈਂ ਕਹਿੰਦੀ ਆ ਫੋਨ ਕਰਕੇ।
ਫੋਨ ਕਰਕੇ ਕਹਿ ਦੇ ਉਹਨਾਂ ਨੂੰ।